ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਸੰਗਰੂਰ ਦੀਆਂ ਚੋਣਾਂ ਮੌਕੇ ਵਾਰਡ ਨੰਬਰ ਪੰਜ ਤੋਂ ਇੱਕ ਵਾਰ ਫੇਰ ਤੋਂ ਆਪਣੀ ਕਿਸਮਤ ਅਜਮਾ ਰਹੀ ਸਾਬਕਾ ਐਮਸੀ ਗੁਰਦੀਪ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਦੇ ਹੱਕ ਵਿੱਚ ਵੋਟਰਾਂ ਅਤੇ ਸਪੋਰਟਰਾਂ ਵੱਲੋਂ ਵਾਰਡ ਦੇ ਲੋਕਾਂ ਨੂੰ ਲਾਮਬੰਦ ਕਰਦੇ ਹੋਏ ਹੁਣ ਤੱਕ ਦੇ ਕੀਤੇ ਕੰਮਾਂ ਦੇ ਆਧਾਰ ਉੱਤੇ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਨਗਰ ਕੌਂਸਲ ਸੰਗਰੂਰ ਦੇ ਸਾਬਕਾ ਪ੍ਰਧਾਨ ਹਰਬੰਸ ਲਾਲ ਨੇ ਆਪਣੀ ਧਰਮ ਪਤਨੀ ਗੁਰਦੀਪ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਵਾਰਡ ਦੇ ਲੋਕਾਂ ਨੂੰ ਇੱਕ ਵਾਰ ਫੇਰ ਤੋਂ ਮੌਕਾ ਦੇਣ ਦੀ ਅਪੀਲ ਕੀਤੀ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਹਰਬੰਸ ਲਾਲ ਅਤੇ ਵਾਰਡ ਦੇ ਲੋਕਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਹਰਬੰਸ ਲਾਲ ਜਿੰਦਾਬਾਦ, ਹਰਬੰਸ ਲਾਲ ਜਿੰਦਾਬਾਦ। ਚੋਰ ਨਿਸ਼ਾਨ ਚੋਰ ਨਿਸ਼ਾਨ ਗੁਰਦੀਪ ਕੌਰ ਹਰਬੰਸ ਲਾਲ।
ਬਾਲਟੀ, ਬਾਲਟੀ, ਜਿੰਦਾਬਾਦ। ਹੁਣ ਸਾਡਾ, ਮੈਂ ਹਰਬੰਸ ਲਾਲ, ਸਾਬਕਾ ਪ੍ਰਧਾਨ ਨਗਰ ਕੌਂਸਲ ਸੰਗਰੂਰ ਤੋਂ, ਵਾਰਡ ਨੰਬਰ ਪੰਜ। ਪਹਿਲਾਂ ਮੈਂ ਸਾਰੇ ਮਹੱਲੇ ਦੇ ਗਲੀਆਂ, ਨਾਲੀਆਂ, ਸੀਵਰ, ਵਾਟਰ ਸਪਲਾਈ, ਅ, ਟਿਊਬਵੈੱਲ, ਇਹ ਸਾਰੇ ਜਦੋਂ ਮੈਂ ਪ੍ਰਧਾਨ ਰਿਹਾ ਆਪਦੀ ਟਰਮ 'ਚ ਮੈਂ ਸਾਰੇ ਇਹ ਕੰਮ ਕਰਵਾਏ ਨੇ। ਜੋ ਬਾਕੀ ਬਚਦੇ ਕੰਮ ਨੇ, ਰਹਿੰਦੇ ਕੰਮ ਨੇ, ਮੈਂ ਵਿਸ਼ਵਾਸ ਦਵਾ ਕੇ ਤੁਹਾਨੂੰ ਕਹਿਣਾ ਵੀ ਜਿਹੜੇ ਛੋਟੇ ਮੋਟੇ ਬਾਕੀ ਕੰਮ ਜਿਹੜੇ ਰਹਿ ਗਏ, ਉਹ ਮੈਂ ਪਹਿਲ ਦੇ ਆਧਾਰ ਤੇ, ਜਿਵੇਂ ਪਹਿਲਾਂ ਤੁਹਾਡਾ ਸੇਵਾਦਾਰ ਬਣ ਕੇ ਇਹ ਵਾਰਡ ਨੰਬਰ ਪੰਜ ਦੇ ਲੋਕਾਂ ਦੀ ਸੇਵਾ ਕੀਤੀ ਆ, ਹੁਣ ਵੀ ਮੈਂ ਵਚਨਬੱਧ ਹਾਂ ਤੇ ਤੁਹਾਡੀ ਉਸੇ ਤਰ੍ਹਾਂ ਮੈਂ ਤੁਹਾਡੀ ਸੇਵਾ ਕਰਦਾ ਰਹਾਂਗਾ। ਇਸ ਕਰਕੇ ਜੋ ਮੇਰੀ ਧਰਮ ਪਤਨੀ ਆ ਗੁਰਦੀਪ ਕੌਰ, ਇਹ ਪਹਿਲਾਂ ਵੀ ਐਮਸੀ ਰਹਿ ਚੁੱਕੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਰਡ ਨੰਬਰ ਪੰਜ ਦੇ ਅਮ, ਵੋਟਰਾਂ ਨੂੰ ਕਿ ਇਸ ਵਾਰ ਸਾਨੂੰ ਮੌਕਾ ਦਿੱਤਾ ਜਾਵੇ ਤਾਂ ਜੋ ਰਹਿੰਦੀਆਂ ਤਰੁੱਟੀਆਂ ਨੇ ਵਾਰਡ ਦੀਆਂ, ਉਹ ਅਸੀਂ ਪੂਰੀਆਂ ਕਰ ਸਕੀਏ।
ਤੁਹਾਡਾ ਜੀ?
ਬਿੰਦਰ ਜੀ।
ਇਹ ਵਾਰਡ ਨੰਬਰ ਕਿਹੜਾ ਜੀ?
ਪੰਜ ਜੀ।
ਤੇ ਚੋਣ ਨਿਸ਼ਾਨ?
ਬਾਲਟੀ।
ਬਸ ਇਹ ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਐਮਸੀ ਰਹਿ ਕੇ ਹੋ- ਗਏ ਨੇ ਤੇ ਹੁਣ?
ਹਾਂਜੀ, ਇਹਨਾਂ ਨੇ ਸਾਰੇ ਕੰਮ ਵਧੀਆ ਕਰਾਏ ਹੋਏ ਨੇ। ਪਹਿਲਾਂ ਵੀ ਐਮਸੀ ਰਹੇ ਨੇ ਉਰੋਂ ਦੇ। ਇਹਨਾਂ ਨੇ ਜਿੰਨੇ ਕੰਮ ਸੀਗੇ, ਗਲੀਆਂ ਨਾਲੀਆਂ ਜਿੰਨੇ ਵੀ ਸੀਗੇ, ਸਾਰੇ ਵਧੀਆ ਕਰਾਏ ਹੋਏ ਨੇ। ਪਰ ਹੁਣ ਵੀ ਇਹਨਾਂ ਨੂੰ ਇੱਕ ਮੌਕਾ ਦਿਓ। ਇਹ ਹੁਣ ਵੀ ਜਿਹੜੇ ਕੰਮ ਤੁਹਾਡੇ ਰਹਿੰਦੇ ਨੇ, ਉਹ ਵੀ ਸਾਰੇ ਪੂਰੇ ਕਰਨਗੇ।